2015 ਵਿੱਚ ਫਿਰ ਹੋਈਆਂ ਆਪਣੇ Asian Game deaf and dumb ਦੀਆਂ ਤਾਈਵਾਨ, ਉੱਥੋਂ ਦੋ ਗੋਲਡ ਮੈਡਲ ਜਿੱਤ ਕੇ ਲਿਆਂਦੇ ਸੀ ਐਥਲੀਟਾਂ ਨੇ।
ਕਿਆ ਬਾਤ ਹੈ ਸਰ।
ਤੇ ਫਿਰ ਮੈਂ 2019 ਦੇ ਵਿੱਚ ਵਰਲਡ ਐਥਲੈਟਿਕਸ ਚੈਂਪੀਅਨਸ਼ਿਪ ਡੈਫ ਦੀ ਹੋਈ ਸੀ ਬਲਗਾਰੀਆ, ਉੱਥੇ ਜਾ ਕੇ ਆਇਆ। ਉਸ ਤੋਂ ਬਾਅਦ ਫਿਰ ਮੈਂ ਪੋਲੈਂਡ ਗਿਆ 2021 ਦੇ ਵਿੱਚ, ਵਰਲਡ ਚੈਂਪੀਅਨਸ਼ਿਪ ਫਿਰ ਹੋਈ ਡੈਫ ਵਾਲਿਆਂ ਦੀ।
ਜੀ।
ਤੇ 2022 ਦੀਆਂ ਬ੍ਰਾਜ਼ੀਲ ਦੇ ਵਿੱਚ ਹੋਈਆਂ ਵਰਲਡ ਐਥਲੈਟਿਕਸ ਚੈਂਪੀਅਨ, ਆਪਣੇ ਓਲੰਪਿਕਸ ਗੇਮਸ।
ਜੀ।
ਉੱਥੋਂ ਅਸੀਂ 16-17 ਮੈਡਲ ਜਿੱਤੇ ਸਾਡੇ ਸਾਰੇ ਕੰਟੀਨਜੈਂਟ ਨੇ, ਤੇ ਸਾਨੂੰ ਫਿਰ ਆਪਣੇ PM ਸਾਹਿਬ ਨੇ ਆਪਣੇ ਘਰ ਸਾਰੇ ਕੰਟੀਨਜੈਂਟ ਨੂੰ ਬਣਾ ਕੇ ਆਪਣੇ ਬ੍ਰੇਕਫਾਸਟ ਤੇ ਬੁਲਾਇਆ ਸੀ।
ਓਕੇ।
ਅੱਜ ਚੀਫ CCP News SS Kapoor ਨੇ ਸਪੋਰਟਸ ਦੇ ਬਾਬਾ ਬੁੱਢ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਅਤੇ ਪ੍ਰੋਫੈਸਰ ਤਰਲੋਕ ਸਿੰਘ ਕਾਹਲੋਂ ਜੀ ਦੇ ਨਾਲ ਇੰਟਰਨੈਸ਼ਨਲ ਖਿਡਾਰੀ ਸਤਿਕਾਰਯੋਗ ਸਤਨਾਮ ਸਿੰਘ ਸੈਣੀ ਜੀ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਉਹਨਾਂ ਦੇ ਗ੍ਰਹਿ ਜਲੰਧਰ ਵਿਖੇ ਜਾਣ ਦਾ ਮੌਕਾ ਮਿਲਿਆ। ਇਸ ਮੌਕੇ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਨੇ ਕਿਹਾ ਕਿ ਸਤਨਾਮ ਸਿੰਘ ਸੈਣੀ ਨੇ ਜ਼ਿੰਦਗੀ ਦੇ ਵਿੱਚ ਕਾਫੀ ਪ੍ਰਾਪਤੀਆਂ ਕੀਤੀਆਂ ਤੇ ਸਖਤ ਮਿਹਨਤ ਨਾਲ ਇਹ ਪ੍ਰਾਪਤੀਆਂ ਜਿਹੜੀਆਂ ਹਾਸਲ ਕੀਤੀਆਂ। ਉਹ ਇੰਟਰਨੈਸ਼ਨਲ ਲੈਵਲ ਦੇ ਕਈ ਟੂਰਾਂ ਵਿੱਚ ਵੀ ਗਏ ਹੈ। ਸੀਨੀਅਰ ਲੈਵਲ, ਜੂਨੀਅਰ ਲੈਵਲ ਤੇ ਵੀ 400, 800 ਮੀਟਰ ਵਿੱਚ ਉਹਨਾਂ ਨੇ ਕਈ ਰਿਕਾਰਡ ਤੋੜ ਪ੍ਰਾਪਤੀਆਂ ਕੀਤੀਆਂ। ਮੈਡਲ ਜਿੱਤ ਕੇ ਉਸ ਤੋਂ ਬਾਅਦ ਵਿੱਚ ਆਪਣੇ ਸਮੇਂ ਵਿੱਚ ਟਾਟਾ ਵਿਖੇ ਨੌਕਰੀ ਕਰਦਿਆਂ ਹੋਇਆਂ ਹੋਰ ਇੰਡੀਅਨ ਟੀਮਾਂ ਦੀ ਕੋਚਿੰਗ ਕਰਦੇ, ਕੋਚ ਤੌਰ ਤੇ ਉਹਨਾਂ ਨੇ ਡਬਲ ਕਰਾਊਨ ਪ੍ਰਾਪਤ ਕੀਤੇ ਹੈ। ਡੱਬ ਇੰਡੀਆ ਐਸੋਸੀਏਸ਼ਨ ਦੇ ਵੀ ਕੋਚ ਰਹੇ ਹੈ। ਸਤਨਾਮ ਸਿੰਘ ਸੈਣੀ ਜੀ ਦੇ ਬੱਚੇ ਚੰਗੇ ਪੜ੍ਹੇ ਲਿਖੇ, ਬੇਟੀ ਤੇ ਬੇਟਾ ਕੈਨੇਡਾ ਵਗੈਰਾ ਵਿੱਚ ਸੈੱਟ ਹੈ, ਚੰਗੀਆਂ ਜੋਬਾਂ ਤੇ ਜਿਹੜੇ ਲੱਗੇ ਹੋਏ ਹੈ। ਉਹ ਆਪਣੀ ਲਾਈਫ ਪਾਰਟਨਰ ਪਤਨੀ ਬੀਬਾ ਕਮਲਜੀਤ ਕੌਰ ਦੇ ਨਾਲ ਜਲੰਧਰ ਵਿਖੇ ਬਹੁਤ ਸੁੰਦਰ ਤੇ ਨਵੀਂ ਕੋਠੀ ਪਾ ਕੇ ਉੱਥੇ ਰਹਿ ਰਹੇ ਹੈ। ਆਓ ਜਾਣਦੇ ਹਾਂ ਸੈਣੀ ਸਾਹਿਬ ਦੇ ਮੁਖੋਂ ਕਿ ਉਹਨਾਂ ਨੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਘਾਲਣਾਂ ਘਾਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ, ਜਿਨ੍ਹਾਂ ਦਾ ਬਹੁਤ ਹੀ ਅੱਛਾ ਸੁਭਾਅ ਔਰ ਹਰ ਇੱਕ ਖਿਡਾਰੀ ਦੇ ਨਾਲ, ਕੋਚਾਂ ਨਾਲ ਇਹਨਾਂ ਦਾ ਮਿਲਵਰਤਨ ਹੈ। ਅੱਜ ਵੀ ਸਤਨਾਮ ਸਿੰਘ ਜੀ ਸੈਣੀ, ਜੋ ਇੰਟਰਨੈਸ਼ਨਲ ਐਥਲੀਟ ਨੇ ਔਰ ਕੋਚ ਵੀ ਨੇ, ਉਹਨਾਂ ਦੇ ਅੱਜ ਗ੍ਰਹਿ ਵਿਖੇ ਆਏ ਆ, ਬੜੀ ਖੁਸ਼ੀ ਹੋਈ, ਬਹੁਤ ਅੱਛੇ ਮਿਲਾਪੜੇ ਸੁਭਾਅ ਦੇ ਨੇ। ਪ੍ਰੋਫੈਸਰ ਸਾਹਿਬ ਤੋਂ ਇੱਕ ਮਿੰਟ ਲਵਾਂਗੇ ਪਹਿਲਾਂ। ਪ੍ਰੋਫੈਸਰ ਸਾਹਿਬ, ਕੀ ਕਹੋਗੇ ਸਰ ਸੈਣੀ ਸਾਹਿਬ ਵਾਪਸ?
ਮੈਂ ਜ਼ਿੰਦਗੀ 'ਚ ਵੱਡੇ ਵੱਡੇ ਨਸੀਬਾਂ ਵਾਲਾ ਆਦਮੀ ਜੰਮਿਆ ਮਾਂ ਪਿਓ ਨੇ।
ਜੀ।
ਤੇ ਕੋਟਕਪੂਰੇ ਦੀ ਦਸਵੇਂ ਪਾਤਸ਼ਾਹ ਦੀ ਛੋਹ ਧਰਤੀ ਤੋਂ ਸਾਡੇ ਉਹੋ ਜਿਹੇ ਮਹਾਨ ਬੰਦੇ ਹੋਏ, ਡਾਕਟਰ ਮਾਰਵਾ ਜਿਵੇਂ ਸੀਗੇ ਪਹਿਲੇ ਜਿਹੜੇ ਬਾਸਕਟਬਾਲ ਦੇ ਏਡੇ ਮਹਾਨ ਅਮਰੀਕਾ ਦੇ ਹੈਗੇ ਸਿਟੀਜ਼ਨ।
ਜੀ ਸਰ।
ਤੇ ਉੱਥੋਂ ਸਾਰੇ ਇੰਟਰਨੈਸ਼ਨਲ ਪਲੇਅਰ।
ਹਾਂ।
ਤੇ ਉਹਨਾਂ ਵਿੱਚੋਂ ਛੋਟਾ ਜਿਹਾ ਪਲੇਅਰ ਮੈਂ, ਤੇ ਜਿਹੜਾ ਉੱਥੇ ਘੱਟ ਪੜ੍ਹਦਾ, ਮੈਂ ਹਮੇਸ਼ਾ ਕਹਿਣਾ ਹੁੰਦਾ, ਉਹ ਪ੍ਰੋਫੈਸਰ ਬਣ ਜਾਂਦਾ ਹੈ।
ਹਾਂਜੀ।
ਤੇ ਉਹ ਸਾਰਿਆਂ ਦਾ ਇੰਚਾਰਜ ਬਣ ਜਾਂਦਾ, ਹੋਰ ਇੰਟਰਨੈਸ਼ਨਲ ਪਲੇਅਰਾਂ ਨੂੰ ਜਨਮ ਦਿੰਦਾ, ਜਿਵੇਂ ਕਿ ਮੇਰਾ ਇਤਿਹਾਸ ਤੇ ਸੁਭਾਗ।
ਜੀ ਸਰ।
ਮੇਰਾ ਬ੍ਰਦਰ ਜਿਵੇਂ ਇੰਟਰਨੈਸ਼ਨਲ ਪਲੇਅਰ ਮੰਦਰ ਸਿੰਘ ਹੋਇਆ ਬਾਸਕਟਬਾਲ ਦੇ ਵਿੱਚ, ਉਵੇਂ ਉਹਨਾਂ ਦੇ ਸਾਥੀ ਹੈ।
ਹਾਂਜੀ, ਹਾਂਜੀ। ਓਕੇ।
ਉਹਨਾਂ ਦੇ ਨਾਲ ਹੀ ਇੰਡੀਆ ਦੇ ਕੈਂਪ ਲਾਉਂਦੇ ਸਰਦਾਰ ਸਤਨਾਮ ਸਿੰਘ ਸੈਣੀ।
ਜੀ।
ਇਹਨਾਂ ਨੇ ਓਲੰਪਿਕ ਤੱਕ ਹਰੇਕ ਪ੍ਰਾਪਤੀਆਂ ਛੋਟੇ ਲੈਵਲ ਤੋਂ, ਸਕੂਲਾਂ ਲੈਵਲ ਤੋਂ ਇੰਡੀਆ ਤੱਕ ਮੈਨ ਵਿੱਚ ਇਹ ਇੰਟਰਨੈਸ਼ਨਲ ਐਥਲੀਟ ਵੀ ਨੇ ਤੇ ਇੰਟਰਨੈਸ਼ਨਲ ਬਾਅਦ ਚ ਕੋਚ ਵੀ ਰਹੇ ਨੇ।
ਵਾਹ ਜੀ ਵਾਹ, ਬਹੁਤ ਅੱਛਾ ਸਰ। ਜਿਹੜੀਆਂ ਪ੍ਰਾਪਤੀਆਂ ਨੇ ਉਹ ਸਾਹਮਣੇ ਹੀ ਜੱਗ ਜ਼ਾਹਰ ਨੇ। ਇੱਕ ਇੱਕ ਜਿਹੜਾ ਮੈਡਲ ਹੈ ਬਹੁਤ ਮਿਹਨਤ ਨਾਲ ਲਿਆ ਜਾਂਦਾ। ਕੀ ਕਹੋਗੇ ਸਰ ਆਪ ਜੀ? ਇਹ ਕੋਈ ਆਪਦਾ ਇੰਸੀਡੈਂਟ ਵੀ ਸੁਣਾਓ ਸਰ ਸਾਡੇ ਚੈਨਲ ਦੇ ਦਰਸ਼ਕਾਂ ਨੂੰ।
ਪਹਿਲੇ ਤਾਂ ਮੈਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਘਰ ਆਏ ਮੈਨੂੰ ਮਿਲਣ ਵਾਸਤੇ, ਤੇ ਨਾਲ ਮੇਰੇ ਬੜੇ ਭਾਈ ਸਾਹਿਬ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਮਤਲਬ ਇਨਕਰੇਜ ਕੀਤਾ। ਜਦੋਂ ਆਪਾਂ ਇੰਡੀਆ ਕੈਂਪ 'ਚ ਹੁੰਦੇ ਸੀ, ਇਹ ਆਉਂਦੇ ਰਹਿੰਦੇ ਸੀ, ਸਾਨੂੰ ਇਨਕਰੇਜ ਕਰਦੇ ਰਹਿੰਦੇ ਸੀ। ਤੇ ਇਹਨਾਂ ਦੇ ਬ੍ਰਦਰ ਮੰਦਰ ਸਿੰਘ ਸੰਧੂ, ਉਹ ਮੇਰੇ ਬਹੁਤ ਅੱਛੇ ਦੋਸਤ ਹੈ ਤੇ ਉਹਨਾਂ ਨਾਲ ਵੀ ਅਸੀਂ ਇੰਡੀਆ ਕੈਂਪ 'ਚ ਰਹੇ।
ਜੀ।
ਮੇਰਾ ਸਕੂਲਾਂ ਤੋਂ ਹੀ ਕਾਫੀ ਅੱਛਾ ਸਟੈਂਡਰਡ ਰਿਹਾ ਐਥਲੈਟਿਕਸ ਦਾ।
ਜੀ।
76 ਦੀਆਂ ਨੈਸ਼ਨਲ ਸਕੂਲ ਗੇਮਸ ਹੋਈਆਂ ਸੀ ਇੱਥੇ ਜਲੰਧਰ ਵਿਖੇ, ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ।
ਓਕੇ।
ਇੱਥੇ ਮੈਂ ਚਾਰ ਗੋਲਡ ਮੈਡਲ ਜਿੱਤੇ ਸੀ, 800 ਮੀਟਰ, 1500 ਮੀਟਰ, 5000 ਮੀਟਰ ਤੇ 4x400 metre relay.
76 year.
76 ਦੇ ਵਿੱਚ। ਤੇ ਮੈਂ ਬੈਸਟ ਐਥਲੀਟ ਰਿਹਾ ਸੀ ਸਕੂਲਾਂ ਦਾ।
ਜੀ।
ਉਸ ਤੋਂ ਬਾਅਦ ਫਿਰ 3 ਸਾਲ ਮੈਂ ਕਾਲਜ ਦੇ ਵਿੱਚ, ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ ਆਲ ਇੰਡੀਆ ਇੰਟਰ ਯੂਨੀਵਰਸਿਟੀ ਤਿੰਨ ਖੇਲੀਆਂ, ਤਿੰਨੇ ਹੀ ਜਿੱਤੀਆਂ।
ਜੀ।
ਤੇ ਉਸ ਤੋਂ ਬਾਅਦ ਮੈਂ ਟਾਟਾ ਦੇ ਵਿੱਚ ਜੁਆਇਨ ਕੀਤਾ। ਟਾਟਾ ਤੋਂ ਮੈਂ ਰਿਟਾਇਰ ਹੋਇਆ as a senior manager administration, ਤੇ ਨਾਲ ਮੈਂ ਉੱਥੇ ਚੀਫ ਕੋਚ ਸੀ ਟਾਟਾ ਐਥਲੈਟਿਕਸ ਅਕੈਡਮੀ ਦਾ।
ਜੀ।
ਤੇ ਆਪਣੇ ਐਥਲੈਟਿਕਸ ਕੈਰੀਅਰ ਤੋਂ ਬਾਅਦ ਮੈਂ ਪੰਜ ਵਾਰ ਇੰਡੀਆ ਰਿਪਰੈਜ਼ੈਂਟ ਕੀਤਾ ਐਜ਼ ਏ ਐਥਲੀਟ।
ਓਕੇ।
81 ਦੇ ਵਿੱਚ ਤਿੰਨ ਇੰਟਰਨੈਸ਼ਨਲ ਮੀਟ ਹੋਈਆਂ ਸੀਗੀਆਂ। ਇੱਕ ਪੂਨੇ ਹੋਈ ਸੀ ਪੰਜ ਕੰਟਰੀਆਂ ਦੇ ਵਿੱਚ, ਦੂਸਰੀ ਹੋਈ ਸੀ ਹਿਸਾਰ, ਤੀਸਰੀ ਹੋਈ ਸੀ ਲੁਧਿਆਣੇ।
ਜੀ।
ਪੂਨੇ ਤੇ ਹਿਸਾਰ ਮੈਂ ਦੋ ਸਿਲਵਰ ਮੈਡਲ ਜਿੱਤੇ ਸੀ ਤੇ ਲੁਧਿਆਣੇ ਵਿੱਚ ਮੈਂ ਗੋਲਡ ਮੈਡਲ ਜਿੱਤਿਆ ਸੀ 1500 ਮੀਟਰ।
ਵਾਹ ਜੀ ਵਾਹ, ਵਾਹ ਜੀ ਵਾਹ।
ਉਸ ਤੋਂ ਬਾਅਦ 82 ਦੇ ਵਿੱਚ ਪਾਕਿਸਤਾਨ ਸੱਤ ਕੰਟਰੀਆਂ ਦੇ ਵਿੱਚ ਇੰਟਰਨੈਸ਼ਨਲ ਮੀਟ ਹੋਈ ਸੀ, ਉੱਥੋਂ ਮੈਂ ਪਿਸ਼ਾਵਰ ਤੋਂ ਗੋਲਡ ਮੈਡਲ ਜਿੱਤ ਕੇ ਲਿਆਂਦਾ ਸੀ 1500 ਮੀਟਰ 'ਚ।
ਜੀ।
ਤੇ ਉਸ ਤੋਂ ਬਾਅਦ 1984 ਦੇ ਵਿੱਚ ਫਸਟ ਸਾਊਥ ਏਸ਼ੀਅਨ ਗੇਮ ਨੇਪਾਲ ਦੇ ਵਿੱਚ ਹੋਈ ਸੀ, ਉੱਥੋਂ ਮੈਂ ਸਿਲਵਰ ਮੈਡਲ 1500 ਮੀਟਰ ਜਿੱਤਿਆ ਸੀ। ਫਿਰ ਮੈਂ ਆਪਣੇ 1987-88 ਵਿੱਚ ਡਿਪਲੋਮਾ ਕੀਤਾ ਕੋਚਿੰਗ ਦਾ ਪਟਿਆਲੇ ਤੋਂ। ਉਸ ਤੋਂ ਬਾਅਦ ਮੈਂ ਕੋਚਿੰਗ ਲਾਈਨ 'ਚ ਰਿਹਾ। ਫਿਰ 2001 'ਚ ਇੰਡੀਆ ਟੀਮ ਦਾ ਮੈਂ Edmonton World Athletics Championship ਹੋਈ ਸੀ, ਕੋਚ ਬਣ ਕੇ ਗਿਆ।
ਓਕੇ।
Then 2010 ਦੇ ਵਿੱਚ ਫਿਰ ਵਰਲਡ ਜੂਨੀਅਰ ਐਥਲੈਟਿਕਸ ਚੈਂਪੀਅਨਸ਼ਿਪ ਹੋਈ ਸੀਗੀ ਉੱਥੇ ਕੈਨੇਡਾ ਵਿੱਚ ਮੌਂਕਟਨ ਯੂਨੀਵਰਸਿਟੀ 'ਚ। ਉੱਥੇ ਵੀ ਇੰਡੀਆ ਟੀਮ ਦਾ ਕੋਚ ਬਣ ਕੇ ਗਿਆ। ਤੇ ਨਾਲ ਮੈਂ deaf and dumb the All India Sports Council of the Deaf ਆ, ਉਹਦਾ ਕੋਚ ਰਿਹਾ। 2005 ਦੇ ਵਿੱਚ ਓਲੰਪਿਕਸ ਗੇਮਸ ਉਹਨਾਂ ਦੀਆਂ ਹੋਈਆਂ ਸੀ ਆਸਟ੍ਰੇਲੀਆ।
ਕਿਆ ਬਾਤ।
ਉੱਥੇ ਮੈਂ ਗਿਆ, ਉੱਥੋਂ ਅਸੀਂ ਦੋ ਮੈਡਲ ਜਿੱਤੇ ਸੀ, ਇੱਕ ਸਿਲਵਰ ਤੇ ਇੱਕ ਬ੍ਰੌਂਜ਼।
ਜੀ।
ਐਜ਼ ਏ ਕੋਚ ਮੇਰੀ ਅਚੀਵਮੈਂਟ। ਉਸ ਤੋਂ ਬਾਅਦ 2015 ਵਿੱਚ ਫਿਰ ਹੋਈਆਂ ਆਪਣੇ Asian Game Deaf and Dumb ਦੀਆਂ ਤਾਈਵਾਨ, ਉੱਥੋਂ ਦੋ ਗੋਲਡ ਮੈਡਲ ਜਿੱਤ ਕੇ ਲਿਆਂਦੇ ਸੀ ਐਥਲੀਟਾਂ ਨੇ।
ਕਿਆ ਬਾਤ ਹੈ ਸਰ।
ਤੇ ਫਿਰ ਮੈਂ 2019 ਦੇ ਵਿੱਚ ਵਰਲਡ ਐਥਲੈਟਿਕਸ ਚੈਂਪੀਅਨਸ਼ਿਪ ਡੈਫ ਦੀ ਹੋਈ ਸੀ ਬਲਗਾਰੀਆ, ਉੱਥੇ ਜਾ ਕੇ ਆਇਆ। ਉਸ ਤੋਂ ਬਾਅਦ ਫਿਰ ਮੈਂ ਪੋਲੈਂਡ ਗਿਆ 2021 ਦੇ ਵਿੱਚ, ਵਰਲਡ ਚੈਂਪੀਅਨਸ਼ਿਪ ਫਿਰ ਹੋਈ ਡੈਫ ਵਾਲਿਆਂ ਦੀ।
ਜੀ।
ਤੇ 2022 ਦੀਆਂ ਬ੍ਰਾਜ਼ੀਲ ਦੇ ਵਿੱਚ ਹੋਈਆਂ ਵਰਲਡ ਐਥਲੈਟਿਕਸ ਚੈਂਪੀਅਨ, ਆਪਣੇ ਓਲੰਪਿਕਸ ਗੇਮਸ।
ਜੀ।
ਉੱਥੋਂ ਅਸੀਂ 16-17 ਮੈਡਲ ਜਿੱਤੇ ਸਾਡੇ ਸਾਰੇ ਕੰਟੀਨੈਂਟ ਦੇ, ਤੇ ਸਾਨੂੰ ਫਿਰ ਆਪਣੇ PM ਸਾਹਿਬ ਨੇ ਆਪਣੇ ਘਰ ਸਾਰੇ ਕੰਟੀਨੈਂਟ ਨੂੰ ਬਣਾ ਕੇ ਆਪਣੇ ਬ੍ਰੇਕਫਾਸਟ ਤੇ ਬੁਲਾਇਆ ਸੀ।
ਓਕੇ।
ਤੇ ਹੁਣ ਵੀ ਮੈਂ ਐਥਲੈਟਿਕਸ ਐਸੋਸੀਏਸ਼ਨ ਜਿਹੜੀ ਡੈਫ ਦੀ ਹੈਗੀ, ਉਹਦੇ ਨਾਲ ਐਸੋਸੀਏਟਡ ਹੈ। ਤੇ ਹੁਣ ਨੈਕਸਟ ਈਅਰ ਫਿਰ ਮਤਲਬ ਇੱਕ ਉਹਨਾਂ ਦਾ ਟੂਰ ਹੈਗਾ, ਉਹ ਮੈਂ ਟੀਮ ਨਾਲ ਫਿਰ ਜਾਵਾਂਗਾ।
2023 ਦੇ ਵਿੱਚ ਵੀ ਇੱਕ ਅਵਾਰਡ ਆਪਨੇ ਪ੍ਰਾਪਤ ਕੀਤਾ ਸਰ।
ਹਾਂਜੀ, ਫਿਰ ਹੁਣ ਦੂਸਰੀ ਲਾਈਨ ਚੇਂਜ ਕਰਕੇ ਨਾਲ ਸ਼ੌਂਕ ਰੱਖਿਆ ਗੋਲਫ ਖੇਲਣ ਦਾ।
ਓਕੇ।
ਤੇ ਸਾਡੇ ਇੱਥੇ PAP golf club ਦੇ ਵਿੱਚ ਮੈਂ ਗੋਲਫ ਦਾ ਰੈਗੂਲਰ ਪਲੇਅਰ ਹਾਂ।
ਜੀ।
ਤੇ ਇੱਥੇ ਦੀਵਾਲੀ ਕੱਪ ਟੂਰਨਾਮੈਂਟ ਕਰਾਇਆ ਸੀ ਅਕਤੂਬਰ ਦੇ ਵਿੱਚ, ਉੱਥੇ ਮੈਂ ਇਹ ਗੋਲਫ ਦਾ ਆਪਣੇ ਫਸਟ ਪ੍ਰਾਈਜ਼ ਜਿੱਤਿਆ ਸੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ? ਬੜਾ ਵੱਡਾ ਲੰਬਾ ਤਜਰਬਾ ਹੈ ਸਰ ਤੁਹਾਨੂੰ ਔਰ ਕੰਠ ਇੱਕ ਇੱਕ ਈਅਰ ਦਾ ਪ੍ਰਾਪਤੀ ਸਰ।
ਮੈਂ ਇਹ ਕਹੂੰਗਾ ਸਰੋਤਿਆਂ ਨੂੰ, ਜਿਹੜੇ ਸਪੋਰਟਸ ਕਰਨਾ ਚਾਹੁੰਦੇ ਆ ਜਿਹੜੇ, ਵੀ ਮਿਹਨਤ ਕਰੋ ਤਗੜੇ ਹੋ ਕੇ, ਤੇ ਮਿਹਨਤ ਤੁਸੀਂ ਅਗਰ ਕਰਦੇ ਆ ਤੇ ਜਿੱਥੇ ਮਰਜ਼ੀ ਪਹੁੰਚ ਸਕਦੇ ਆ। ਕੋਈ ਮਤਲਬ ਲੈਵਲ ਨਹੀਂ ਹੈ, ਚਾਹੇ ਉਹ ਜਿਹੜਾ ਮਰਜ਼ੀ ਲੈਵਲ ਉੱਪਰ ਹੀ ਆਪਣੇ ਤੁਸੀਂ ਕਰ ਸਕਦੇ ਆ।
ਅਚੀਵ ਅਚੀਵ ਕਰ
ਪਰ ਮਿਹਨਤ ਕਰਨੀ ਜ਼ਰੂਰੀ ਆ, ਤੇ ਨਾਲ ਜਿਹੜੇ ਤੁਹਾਡੇ ਉਸਤਾਦ ਹੋਣਗੇ, ਤੁਹਾਡੇ ਕੋਚਿਸ ਹੋਣਗੇ, ਉਹਨਾਂ ਦੀ ਰਿਸਪੈਕਟ ਕਰਨੀ ਬਹੁਤ ਜ਼ਰੂਰੀ ਆ। ਤੇ ਜਿਸ ਤਰ੍ਹਾਂ ਤੁਹਾਨੂੰ ਕੋਚਿਸ ਗਾਈਡ ਕਰਦੇ ਆ, ਉਸ ਤਰ੍ਹਾਂ ਹੀ ਬਸ ਅੱਗੇ ਵਧਦੇ ਜਾਓ।
ਹਾਂਜੀ।
ਅਸੀਂ ਵੀ ਜਦੋਂ ਸਕੂਲਾਂ ਤੋਂ ਸ਼ੁਰੂ ਹੋਏ ਸੀ, ਸਾਨੂੰ PT master ਜਿੱਦਾਂ ਕਹਿੰਦੇ ਸੀ ਉੱਦਾਂ ਕਰੀ ਜਾਂਦੇ ਸੀ।
ਜੀ।
ਫਿਰ ਸਾਨੂੰ ਕੋਚਿਸ ਦਾ ਅੱਗੇ ਕਾਲਜ 'ਚ ਜਾ ਕੇ ਮਿਲੇ, ਉਹਨਾਂ ਤੋਂ ਬਾਅਦ ਸੀਨੀਅਰ ਕੋਚਿਸ ਇੰਡੀਆ ਕੈਂਪ 'ਚ ਮਿਲੇ।
ਜੀ।
ਤੇ ਅੱਗੇ ਹਰੇਕ ਸਟੇਜ ਤੇ ਤੁਸੀਂ ਮਿਹਨਤ ਕਰਦੇ ਜਾਓ, ਜਿੱਥੇ ਮਰਜ਼ੀ ਪਹੁੰਚ ਸਕਦੇ ਹੋ।
ਵਾਹ ਜੀ, ਬਹੁਤ ਕਿਆ ਬਾਤ ਹੈ ਸਰ।
ਨਾਲ ਇਹ ਚੰਗੇ ਕਰਮਾਂ ਦੇ ਫਲ ਆ ਨਾ ਜਿਹੜੇ ਜੁਗਾਂ ਜੁਗ ਤੋਂ ਸੰਜੋਗਾਂ ਦੀ ਗੱਲ ਹੁੰਦੀ ਹੈ।
ਜੀ।
ਮੈਂ ਇਹਨਾਂ ਦੀ ਵਾਈਫ ਬੀਬਾ ਕਮਲ ਜੀ ਨੂੰ ਵੀ ਝਾਤ ਮਰਾਉਣੀ ਚਾਹੂੰਗਾ ਵੀ ਭਾਈ ਇੱਧਰ ਆਓ ਉੱਧਰ। ਇਹਨਾਂ ਦੀ
ਆ ਜਾਓ। ਨਹੀਂ ਬਈ, ਉਹਨਾਂ ਦਾ ਤਾਂ ਬਹੁਤ ਹੀ ਰੋਲ ਰਹਿੰਦਾ ਹੈ ਨਾ।
ਹਾਂਜੀ, ਹਾਂਜੀ।
ਇੰਨਾ ਚੰਗਾ ਸੁਭਾਅ ਤੇ ਇਹਨਾਂ ਦੀ ਅਸਲ ਸਫਲਤਾ ਨਾ ਜਿਹੜੀ, ਇਹ ਇਹਨਾਂ ਦੇ
ਹਾਂਜੀ, ਬਿਲਕੁਲ, ਘਰ ਤੋਂ ਚੱਲਦੀ, ਬਿਲਕੁਲ, ਬਿਲਕੁਲ, ਬਿਲਕੁਲ ਸਰ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਜੀ।
ਕਿਉਂਕਿ ਅੱਗੇ ਫੈਮਿਲੀ ਨੂੰ ਵੀ ਜਿਸ ਤਰ੍ਹਾਂ ਮਤਲਬ ਅੱਗੇ ਰੇਜ਼ ਕੀਤਾ ਬੱਚਿਆਂ ਨੂੰ, ਕਿਉਂਕਿ ਮੈਂ ਤਾਂ ਜ਼ਿਆਦਾਤਰ ਕੈਂਪਾਂ 'ਚ ਰਹਿੰਦਾ ਸੀ ਜਾਂ ਟੂਰਾਂ 'ਤੇ ਰਹਿੰਦਾ ਸੀ। ਤੇ ਬੱਚੇ ਮੇਰੇ ਦੋ ਆ, ਬੇਟਾ ਤੇ ਬੇਟੀ।
ਓਕੇ।
ਦੋਨੋਂ ਇੰਜੀਨੀਅਰ ਹੈ।
ਓਕੇ।
ਦੋਨੋਂ ਹੀ ਬਹੁਤ ਵੈਲ ਸੈਟਲਡ ਹੈ।
ਜੀ।
ਤੇ ਉਹ ਇਹਨਾਂ ਦੀ ਬਦੌਲਤ।
ਭਾਈ ਹਾਂ, ਬਿਲਕੁਲ, ਕੋਈ ਸ਼ੱਕ ਨਹੀਂ ਸਰ।
ਕਿਉਂਕਿ ਇਹਨਾਂ ਨੇ ਉਹਨਾਂ ਨੂੰ ਇੰਨੀ ਕੁ ਅੱਛੀ ਐਜੂਕੇਸ਼ਨ ਦਿੱਤੀ, ਇੰਨੀ ਕੁ ਉਹਨਾਂ ਦੀ ਵਧੀਆ ਪਰਵਰਿਸ਼ ਕੀਤੀ ਤੇ ਅੱਜ ਬੱਚੇ ਬਹੁਤ ਹੀ ਅੱਛੀਆਂ ਨੌਕਰੀਆਂ ਤੇ ਹੈਗੇ ਆ। ਬੇਟਾ ਮੇਰਾ ਕੈਨੇਡਾ ਹੈ, ਸਿਟੀਜ਼ਨ ਹੈ, ਕੈਨੇਡੀਅਨ ਸਿਟੀਜ਼ਨ ਹੈ।
ਜੀ।
ਤੇ ਉਹਨੇ ਇੰਜੀਨੀਅਰਿੰਗ ਕੀਤੀ, ਮਾਸਟਰ ਡਿਗਰੀ ਕੀਤੀ ਕੈਨੇਡਾ ਤੋਂ ਹੀ, ਤੇ ਉੱਥੇ ਪ੍ਰੋਜੈਕਟ ਮੈਨੇਜਰ ਹੈਗੇ ਅੱਛੀ ਬੈਲ ਕੰਪਨੀ ਦੇ ਵਿੱਚ।
ਜੀ।
ਤੇ ਬੇਟੀ ਮੇਰੀ ਨੇ ਵੀ ਇੰਜੀਨੀਅਰਿੰਗ ਕੀਤੀ, ਉਹ ਗੁੜਗਾਉਂ ਦੇ ਵਿੱਚ ਐਕਸੈਂਚਰ ਕੰਪਨੀ ਦੇ ਵਿੱਚ ਟੀਮ ਲੀਡ ਹੈ ਇਸ ਵੇਲੇ।
ਕਿਆ ਬਾਤ, ਬਹੁਤ ਅੱਛਾ ਸਰ। ਕਾਹਲੋਂ ਸਾਹਿਬ, ਆਪ ਜੀ।
ਅੱਜ ਇਹਨਾਂ ਨੂੰ ਜਿਹੜੀ ਅਸਲ ਸਾਡੇ ਨਾਲ ਆਏ ਨੇ ਪੁਰਾਣੇ ਐਥਲੀਟ ਹੁਸ਼ਿਆਰਪੁਰ ਦੇ, ਜਿਹੜੇ 35 ਸਾਲਾਂ ਤੋਂ ਕੈਨੇਡਾ 'ਚ ਬਰੈਂਪਟਨ 'ਚ ਹੈਗੇ ਆ, ਮਤਲਬ ਉੱਥੇ ਰਹਿ ਰਹੇ ਸੀ।
ਜੀ।
ਸਾਡੇ ਨਾਲ ਆਏ ਨੇ ਤੇ ਅਸੀਂ ਇਹ ਸਤਨਾਮ ਸੈਣੀ ਜੀ ਨੂੰ ਅਸਲ ਨਵਾਂ ਤੁਹਾਡੇ ਛੋਟੇ ਭਰਾ ਨੇ ਨਵਾਂ ਘਰ ਇੱਥੇ ਆਪਣਾ, ਆਪਦੇ ਪੰਜਾਬ ਨਾਲ ਪਿਆਰ ਰੱਖਦੇ ਨੇ, ਅਮਰੀਕਾ ਕੈਨੇਡਾ ਰਹਿ ਸਕਦੇ, ਉਹਦੇ ਕਰਕੇ ਪਾਇਆ, ਉਹਦੀ ਵਧਾਈ ਦੇਣ ਆਏ ਆ।
ਹਾਂ, ਕੋਠੀ ਬਹੁਤ ਸ਼ਾਨਦਾਰ ਹੈ। ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਦੋ ਸ਼ਬਦ ਸੈਣੀ ਸਾਹਿਬ ਵਾਸਤੇ।
ਵੇਖੋ ਜੀ, ਸੈਣੀ ਸਾਹਿਬ ਇੰਨੇ ਖੁਸ਼ਕਿਸਮਤ ਕਿ ਉਸ ਜ਼ਮਾਨੇ 'ਚ ਰੇਜ਼ ਹੋਏ ਜਦੋਂ ਇਹਨਾਂ ਨੂੰ ਕੋਚਿੰਗ ਦੀਆਂ ਫੈਸਿਲਿਟੀਜ਼ ਮਿਲਣੀਆਂ ਸ਼ੁਰੂ ਹੋ ਗਈਆਂ ਸੀ।
ਜੀ।
ਅਸੀਂ ਜੋ ਕੁਝ ਵੀ ਆਪਣਾ ਅਚੀਵ ਕੀਤਾ ਸੀ, ਅਸੀਂ ਆਪਣੀ ਮਿਹਨਤ ਨਾਲ, ਧੱਕੇ ਨਾਲ, ਐਵੇਂ ਵੇਖ ਵੇਖ ਕੇ ਸੀ।
ਹਾਂਜੀ, ਹਾਂਜੀ।
ਬਹੁਤ ਥੋੜ੍ਹੀ ਜਿਹੜੀ ਕੋਚਿੰਗ ਸੀ, ਜਦੋਂ ਯੂਨੀਵਰਸਿਟੀ ਲੈਵਲ ਤੇ ਜਾਂਦੇ ਸੀ, ਸਾਨੂੰ ਉਦੋਂ ਮਿਲੀ ਜਾ ਕੇ।
ਜੀ।
ਉਹਨਾਂ ਦੇ ਨਾਜ਼ਰ ਸਿੰਘ ਜੀ ਦਾ ਬੜਾ ਯੋਗਦਾਨ ਹੈ, ਜਿਨ੍ਹਾਂ ਨੇ ਸਾਨੂੰ ਮਤਲਬ ਟ੍ਰੇਨ ਕੀਤਾ।
ਜੀ ਸਰ।
ਇਸੇ ਤਰ੍ਹਾਂ ਮੇਰੇ ਕੋਲ, ਮੈਂ ਜਦ ਆਪਣਾ ਫੁੱਟਬਾਲ ਖੇਡਦਾ ਸੀ ਤੇ ਮੇਰੇ ਗੋਲਕੀਪਰ ਦੀ ਜਗ੍ਹਾ ਹੁੰਦੀ ਸੀ।
ਹਾਂਜੀ, ਹਾਂਜੀ।
ਉੱਥੇ ਪੰਜਾਬ ਪੁਲਿਸ ਦੇ ਚਰਨਜੀਤ ਸਿੰਘ ਬਾਵਾ ਹੁੰਦੇ ਸੀਗੇ ਗੋਲਕੀਪਰ। ਉੱਧਰੋਂ ਲੀਡਰ ਦੇ ਵਿੱਚ ਆਪਣੇ ਰਵੀ ਜੀ ਗੋਲਕੀਪਰ ਹੁੰਦੇ ਸੀ। ਸਰ, ਮੇਰੇ ਕੋਚ ਉਹ ਹੁੰਦੇ ਸੀ ਬਟ ਮੇਰੀ ਇਹ ਅੱਜ ਦੇ ਨੌਜਵਾਨਾਂ ਨੂੰ ਹੈ, ਐਥਲੀਟਸ ਨੂੰ ਵੀ, ਸਾਈਕੋਲੋਜੀਕਲੀ ਆਪਣੇ ਆਪ ਨੂੰ ਕਦੇ ਡਾਊਨ ਨਾ ਕਰਿਓ।
ਹਾਂ ਭਾਈ, ਜੀ, ਜੀ ਸਰ। ਠੀਕ ਹੈ।
ਸਾਈਕੋਲੋਜੀਕਲੀ ਤੁਸੀਂ you look at the medal and then work. That's the best.
So thank you, sir.
ਲਓ ਜੀ।
Thank you, everybody.
ਬਹੁਤ ਬਹੁਤ ਮੁਬਾਰਕਾਂ।
Thank you.
ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਓਕੇ, ਸਲਾਮ ਜੀ, ਬੜੀ ਖੁਸ਼ੀ ਹੋਈ ਮੈਨੂੰ।